ਮੰਨੂ ਓਏ, ਜਦੋਂ ਮੈਂ ਵਾਪਸ ਆ ਗਿਆ ਨਾ ਆਟਾ ਲੈ ਕੇ ਹਨਾ, ਤੇ ਆਪਾਂ ਉਦੋਂ ਗੁੱਡਾ ਚੜਾਵਾਂਗੇ ਆਪਣੇ ਵਾਲੇ ਕੋਠੇ ਤੇ। ਚੰਗਾ? ਆਓ ਓਏ, ਸੇਬਾ ਚੱਕ ਲਈ ਛੁਰਾ ਥੱਲੋਂ ਓਏ, ਗੱਟੂ ਬੰਨ੍ਹਣਾ ਵਾ। ਆਹ ਗਾੜਾ ਲੱਗਿਆ ਸਦੀਕ ਦਾ।
ਮੈਂ ਵੀ ਤੇਰੇ ਨਾਲ ਲਾ ਕੇ ਤੋਰੀ ਹੋਈ ਆ। ਆ ਖੱਬੇ ਸੱਜੇ ਅੱਗੇ ਪਿੱਛੇ ਦੇਖ ਲੈ, ਮੈਂ ਤੇਰੇ ਮਗਰ ਤੁਰੀ ਆਉਣੀ ਆ। ਸਿਖਰ ਦੁਪਹਿਰਾ ਸਿਰ ਤੇ ਆਇਆ ਹੋਇਆ, ਤਾਂ ਅੱਖ ਨਿਕਲਦੀ ਹੈ, ਮੁੜ ਕੇ ਨਾ ਮੇਰਾ ਬੁਰਾ ਹਾਲ ਹੈ, ਥੱਕ ਕੇ ਮੈਂ ਚੂਰ ਹੋਈ ਪਈ ਆ। ਹਾਕਾ ਮਾਰ ਲੈਂਦਾ, ਮੇਰਾ ਗਲ ਸੁੱਟਿਆ ਪਿਆ। ਆ ਦੇਖ, ਤੂਤਾਂ ਦੀ ਛਾਂਗੀ ਨਹੀਂ ਸੰਘਣੀ ਹੈ। ਆ ਜਾ, ਬਹਿ ਜਾ ਨਾ, ਦੋ ਘੜੀ ਆਰਾਮ ਕਰ ਲੈ, ਦੋ ਪਿਆਰ ਦੀਆਂ ਗੱਲਾਂ ਕਰ ਲੈ। ਗੱਭਰੂ ਕਹਿੰਦਾ, ਨਹੀਂ ਨਹੀਂ।
ਓਏ ਬੰਨ੍ਹ ਲਿਆ ਓਏ, ਚੱਲ ਆ ਗਿਆ ਮੈਂ। ਓਏ ਛੋਰਾ ਆ ਜਾ ਓਏ, ਚੱਲੀਏ ਓਏ, ਲੇਟ ਹੋਈ ਜਾਂਦੇ ਆਪਾਂ, ਮੁੜ ਕੇ ਦੁੱਧ ਲਿਆਉਣਾ ਆਪਾਂ ਡੇਅਰੀ ਤੋਂ। ਪੀਣ ਰੱਖਣ ਚੱਲੇ ਆਂ ਅਸੀਂ। ਅੱਛਾ। 14 ਪ੍ਰੋ।
ਜੇ ਲੈਣਾ ਆਪਾਂ ਪ੍ਰੋ ਹੀ ਲੈਣਾ, ਜਿਵੇਂ 12 ਪ੍ਰੋ, 13 ਪ੍ਰੋ।
ਘਰੇ ਆ ਗਏ ਆਪਾਂ, ਆਟਾ ਪਿਹਾ ਲਿਆਂਦਾ ਤੇ ਘਰਦਿਆਂ ਨੇ ਕਲਾਕਾਰ ਬਦਲਤਾ। ਹੁਣ ਲਾਇਆ ਹੋਇਆ, ਹੁਣ ਸੱਦਿਆ, ਲਾਇਆ ਨਹੀਂ, ਸੱਦਿਆ ਹੋਇਆ ਵਾ ਕਨਵਰ ਗਰੇਵਾਲ। ਲਾਈਟ ਥੋੜ੍ਹੀ ਡਿਮ ਕਰ ਦਿੰਦਾ ਤਾਂ ਜੋ ਤੁਹਾਨੂੰ ਸਾਰਾ ਕੁਝ ਦਿਖ ਜੇ। ਜ਼ੂਮ ਕਰ ਦਿੰਦਾ ਸ਼ਾਇਦ, ਜ਼ੂਮ ਨਾਲ ਥੋੜ੍ਹਾ ਕਲੀਅਰ ਹੋ ਜਾਊਗਾ। ਚਲੋ ਜੀ, ਬਸ ਇੰਨਾ ਕੁ ਬਹੁਤ ਆ। ਅੱਜ ਦਾ ਵਲੌਗ ਇੱਥੇ ਸਮਾਪਤ ਆ ਤੇ thank you, ਧੰਨਵਾਦ।